ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਏ ਆ ਪਿੰਡ ਚੀਦਾ, ਜ਼ਿਲ੍ਹਾ ਇਹਨੂੰ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਬਾਈ ਕੋਲੇ ਅੱਜ ਇੱਕ ਨਗੀਨਾ ਦੀ ਝੋਟੀ ਬਾਈ ਸੇਲ ਸੀਗੀ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਬਾਕੀ ਡਿਟੇਲ ਆਪਾਂ ਲੈਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਨਾਮ ਬਾਈ ਸੂਬਾ ਸਿੰਘ ਹੈ।
ਠੀਕ ਹੈ ਜੀ, ਤੇ ਕੀ ਡਿਟੇਲ ਹੈ ਜੀ ਆਪਣੀ ਝੋਟੀ ਦੀ?
ਇਹ ਜੀ ਝੋਟੀ ਆਪਣੇ ਘਰ ਦੀ ਵੀ ਝੋਟੀ ਹੈ।
ਠੀਕ ਹੈ ਜੀ।
ਤੇ ਦੂਜੇ ਸੂਏ ਨੇ ਸੂਣਾ।
ਹੁਣ ਦੂਜੇ ਸੂਏ ਸੂਣਾ।
ਹਾਂ ਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆਈ ਹਜੇ?
ਇਹ 8 ਤੋਂ 10 ਦਿਨਾਂ ਦੀ ਕੱਚੀ ਹੈ।
8 ਤੋਂ 10 ਦਿਨਾਂ ਦੀ ਕੱਚੀ ਹੈ। ਠੀਕ ਹੈ, ਤੇ ਪਹਿਲੇ ਸੂਏ ਕੀ ਰਿਕਾਰਡ ਸੀਗਾ ਜੀ ਦੁੱਧ ਦਾ?
ਇਹਦਾ 12 ਲੀਟਰ ਸੀ, 6 ਕਿਲੋ ਡੰਗ।
12 ਲੀਟਰ ਸੀਗੇ। ਮਾੜਾ ਜਿਹਾ ਤੋਰਾ ਦਿਖਾ ਦਿਓ ਜੀ। ਬਾਈ ਪਹਿਲੇ ਸੂਏ 11-12 ਲੀਟਰ ਦਾ ਦੁੱਧ ਦਾ ਰਿਕਾਰਡ ਸੀਗਾ, ਦੂਜੇ ਸੂਏ ਸੂਣਾ ਹੈਗਾ ਤੇ 8-10 ਦਿਨਾਂ ਦੀ ਹਜੇ ਕੱਚੀ ਹੈ। ਬਾਕੀ ਸਿੰਗ ਸੁੰਗ ਬਈ ਤੁਸੀਂ ਦੇਖ ਸਕਦੇ ਆ, ਸਿੰਗ ਸੁੰਗ ਬਹੁਤ ਸੋਹਣਾ ਹੈ ਤੇ ਬਾਡੀ ਸਟਰਕਚਰ ਪੱਖੋਂ ਵੀ ਬਈ ਬਹੁਤ ਸੋਹਣੀ ਝੋਟੀ ਹੈ। ਤੇ ਦੁੱਧ ਪਹਿਲੇ ਸੂਏ 12 ਲੀਟਰ ਸੀ ਤੇ 8 ਦਿਨਾਂ ਦੀ ਹਜੇ ਕੱਚੀ ਹੈ। ਝੋਟੀ ਨੇ ਬਈ ਥਣ ਥੁਣ ਬਹੁਤ ਸੋਹਣਾ ਲੱਗਿਆ। ਥਣ ਥੁਣ ਦੀਆਂ ਬਈ ਕਿਆ ਬਾਤਾਂ ਹੀ ਆ, ਥਣ ਥੁਣ ਵਿੱਚੋਂ ਬਈ ਕਿਸੇ ਪਿੱਛੋਂ ਨਹੀਂ ਖੁੰਗੀ ਖੁੰਜੀ ਗਈ।
ਥੋੜਾ ਜਿਹਾ ਕੈਮਰੇ ਤੋਂ ਡਰ, ਕੈਮਰੇ ਤੋਂ ਡਰਦੀ ਥੋੜੀ
ਬਾਕੀ ਤੁਸੀਂ ਲੇਵਾ ਹਵਾਨਾ ਦੇਖ ਸਕਦੇ ਆ ਬਈ, ਹਵਾਨਾ ਇਹਨੇ ਹਜੇ ਹੋਰ ਤਿਆਰ ਕਰ ਜਾਣਾ, ਮਾਲ ਢਿੱਲਾਂ ਹਜੇ ਲੇਵੇ ਚ ਪਈਆਂ, ਇਹ 8-10 ਦਿਨਾਂ ਦੀ ਕੱਚੀ ਆ, ਇਹਨੇ ਤਿਆਰ ਹੋ ਜਾਣਾ ਬਈ ਹੋਰ ਕਰਮਾਂ ਵਾਲੀ ਨੇ ਹਜੇ। ਤੇ ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ, ਐ ਨਹੀਂ ਬਈ ਢਲਕਵੇਂ ਜੇ ਪੁੜਿਆਂ ਦੀ ਆ। ਤੇ ਸਿੰਗ ਬਾਜ ਤੋਂ ਬਈ ਕਿਆ ਕਹਿਣਾ ਹੀ ਆ, ਬਹੁਤ ਸੋਹਣੀ ਸੁਨੱਖੀ ਝੋਟੀ ਹੈਗੀ। ਤੇ ਅੱਗੇ ਸੀਮਨ ਸੂਮਨ ਦਾ ਆਪਾਂ ਨੂੰ ਪਤਾ ਹੀ ਕਿਹੜਾ ਭਰਿਆ ਵਾ?
ਬਾਈ। ਨਹੀਂ, ਇਹ ਇੱਥੇ ਨਾ ਚੰਗੇ ਝੋਟੇ ਤੋਂ ਹੀ ਪੈਂਦਾ ਸਾਡੇ, ਉਹ ਤੋਂ ਬਣਾਈ।
ਠੀਕ ਹੈ ਜੀ, ਚੰਗੇ ਰਿਕਾਰਡ ਵਾਲਾ। ਠੀਕ ਹੈ, ਕਿਹਨਾਂ ਨੇੜ ਤੋਂ ਦਿਖਾ ਦਿੰਨੇ ਆ, ਬਸ ਬੰਨ ਲਓ ਜੀ, ਕੋਈ ਨਹੀਂ।
ਹਾਂ
ਬਾਕੀ ਤੁਸੀਂ ਝੋਟੀ ਦੇਖ ਸਕਦੇ ਆ ਬਈ। ਬਾਕੀ ਊਂ ਵੇਲਵਾਡੀ ਦੀ ਵੀ ਚੰਗੀ ਆ ਬਈ ਝੋਟੀ। ਇਹ 10 ਦਿਨਾਂ ਦੀ ਕੱਚੀ ਆ ਤੇ ਤੁਸੀਂ ਹਵਾਨੇ ਦਾ ਵੀ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। 10 ਦਿਨਾਂ ਦੀ ਕੱਚੀ ਆ ਬਈ, ਇਹ 10 ਦਿਨਾਂ 'ਚ ਇਹਨੇ ਤਿਆਰ ਹੋ ਜਾਣਾ ਹੋਰ। ਥਣ ਥੁਣ ਬਹੁਤ ਸੋਹਣਾ ਲੱਗਿਆ, ਮੁੱਠੀ ਮੁੱਠੀ ਵਾਲਾ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ ਬਈ। ਥਣ ਤੁਹਾਨੂੰ ਕਿਹੜਾ ਨਾ ਨੇੜ ਤੋਂ ਦਿਖਾ ਦਿੰਦੇ ਆ ਥਣ ਬਈ। ਦੇਖੋ ਬਈ, ਇੱਕੋ ਹੀ ਦੂਰੀ ਤੇ ਥਣ ਲੱਗੇ ਬਈ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆਗੇ। ਬਾਕੀ ਸਿੰਗ ਸੁੰਗ ਵੀ ਬਈ ਬਹੁਤ ਸੋਹਣਾ ਲੱਗਿਆ। ਤੇ ਕੀ ਡਿਮਾਂਡ ਕਰਦੇ ਆ ਜੀ ਆਪਾਂ ਇਹਦੀ?
ਬਾਈ ਜੀ, ਇਹਦਾ 1.5 ਲੱਖ ਰੁਪਇਆ।
ਠੀਕ ਹੈ, ਤੇ ਮਾਨਤਾਨ ਹੋ ਜੂਗਾ ਜੀ ਮੌਕੇ ਤੇ?
ਹਾਂ, ਮਾਨਤਾਨ ਵਿੱਚ।
ਠੀਕ ਹੈ, 1.5 ਲੱਖ ਰੁਪਇਆ ਬਈ ਡਿਮਾਂਡ ਕੀਤੀ ਹੈ, ਮੌਕੇ ਤੇ ਆਏ ਗਏ ਦਾ ਜੀ ਮਾਨਤਾਨ ਹੋ ਜਾਊਗਾ। ਤੇ ਇੱਕ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ ਜੀ।
ਬਾਈ ਨਾਂ ਸੂਬਾ ਸਿੰਘ ਹੈ, ਪਿੰਡ ਚੀਦਾ, ਤੇ ਫੋਨ ਨੰਬਰ 98799 64314।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਅਸੀਂ ਚਲਾਤਾ ਹੈ, ਜੇ ਤੁਹਾਥੋਂ ਕੋਈ ਹੋਰ ਸਾਥੋਂ ਦੱਸਣ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਬਾਈ ਝੋਟੀ ਤੁਹਾਨੂੰ ਦਿਖਾਤੀ ਆ, ਝੋਟੀ ਬਾਈ ਸੋਹਣੀ ਹੈਗੀ। ਜੇ ਕਿਸੇ ਨੇ ਘਰੇ ਰੱਖਣੀ ਆ, ਇਹਦੇ ਤੇ ਬਰੀਡ ਤੇ ਕੰਮ ਕਰਨਾ, ਇਹ ਬਾਈ ਤੁਸੀਂ ਅੱਗੇ ਬਰੀਡ ਤੇ ਕੰਮ ਕਰ ਸਕਦੇ ਆ। ਤੇ ਫੋਨ ਨੰਬਰ ਵੀ ਡਿਸਪਲੇ ਤੇ ਚੱਲੀ ਜਾਂਦਾ। ਮੇਰਾ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ।
ਦੇ ਵਿਚਾਲੇ ਥੜਾ ਖੂਹ ਵਾਲਾ, ਉਹਦੇ ਕੋਲੇ ਘਰ।
ਠੀਕ ਹੈ ਜੀ। ਖੂਹ ਵਾਲਾ ਥੜਾ ਬਈ ਪਿੰਡ ਦੇ ਵਿਚਾਲੇ। ਤੇ ਡੈਰੀ ਆਪਣੇ ਕਿਹੜੇ?
ਆ ਗੁਰਪ੍ਰਤਾਪ ਦੀ ਡੇਅਰੀ ਹੈ।
ਗੁਰਪ੍ਰਤਾਪ ਦੀ ਡੈਰੀ ਕੋਲੇ ਬਾਈ ਦਾ ਘਰ ਆ। ਤੇ ਬਾਕੀ ਤੁਸੀਂ ਬਈ ਪਿੰਡ ਚੋਂ ਪੁੱਛ ਕੇ ਜਦੋਂ ਮਰਜ਼ੀ ਆ ਸਕਦੇ ਆ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਬਈ ਨਵੀਂ ਵੀਡੀਓ ਦੇ।
ਕੋਈ ਐ ਹੈ ਨੀ, ਕੋਈ ਗੱਲ ਐ ਨਹੀਂ, ਐ ਕੋਈ ਚੱਕਰ ਨਹੀਂ, ਐ ਤਾਂ ਕੈਮਰੇ ਤੋਂ ਡਰਦੀ ਹੈ।
ਬਾਕੀ ਉਹ ਠੰਡੀ ਸੀਲ ਆ ਬਈ, ਤੁਸੀਂ ਦੇਖ ਸਕਦੇ ਆ। ਵੇਖੋ ਵੀ ਭਾਂ ਪੀੜ੍ਹੀ ਤੇ ਬਹਿ ਕੇ ਵੇਖ ਚੋਲੋ, ਅਸੀਂ ਓਪਰੇ ਬੰਦੇ ਆ ਬਈ, ਉਹੋ ਜਿਹਾ ਕੀਤਾ ਹੀ ਨਹੀਂ ਜਮਾਂ ਓਪਰਾਪਣ ਕੋਈ ਵੀ। ਤੇ ਠੀਕ ਆ ਬਈ, ਕਰੋ ਗੱਲਬਾਤ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।